ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ, ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਆਇਆ। ਮੁਬਾਰਕਾਂ ਹੋਣ ਤੁਹਾਨੂੰ, ਤੁਹਾਡੇ ਖੁਆ ਘਰੇ ਖੁਸ਼ੀ ਦਾ ਮੌਕਾ, ਪਰ ਘੱਟੋ ਘੱਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ, ਕੋਈ ਲੈ ਲਾਂਗੇ ਇਹਨੂੰ। ਮਤਲਬ ਐਂ ਸਮਝਦੇ ਹੋ ਲੋਕਾਂ ਨੂੰ ਚਿੜੀਆਂ, ਕੀੜੇ ਮਕੌੜੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਇਤਰਾਜ਼ ਨਹੀਂ ਕਰਦਾ, ਕਰੋ, ਪਰ ਘੱਟੋ ਘੱਟ ਇਹ ਤਾਂ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ, ਤੁਸੀਂ ਲੜਾ ਕੇ ਆਏ ਹੋ ਉਹਨਾਂ ਨੂੰ। ਸੋ ਇਸ ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਜੀ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ। ਆਪਾਂ ਨੂੰ ਆਪ ਆਪਣੀਆਂ ਸਰਕਾਰਾਂ ਆਪਦੇ ਵਰਗੇ ਲੋਕ ਲੈ ਕੇ ਆਓ, ਆਪਦੇ ਹੱਥ 'ਚ ਨਿਜ਼ਾਮ, ਆਪਦੇ ਹੱਥ 'ਚ ਸਿਸਟਮ ਲਓ। ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਹੁਣ ਸਾਡੇ ਤੇ ਰਹਿਮ ਕਰਨਗੇ, ਜਦੋਂ ਹੈ ਹੀ ਨਹੀਂ ਰਹਿਮ ਉਹਨਾਂ ਦੇ। ਆ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ 'ਚ, ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐਂ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ, ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ, ਪਰ ਨਾ ਨਾ ਨਾ, ਬੜਾ ਸੋਹਣੇ ਸੋਹਣੇ ਕੱਪੜੇ ਪਾ ਕੇ ਆ ਆ ਜੱਫੀਆਂ। ਤੂੰ ਕਿੰਨਿਆਂ ਕੁ ਨੂੰ ਬੁੱਧੂ ਬਣਾਇਆ, ਮੈਂ ਇੰਨਿਆਂ ਨੂੰ, ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ, ਵਾਹ ਵਾਹ ਹੱਦ ਹੈ ਯਾਰ। ਦੇਖਿਆ ਸੀ ਨਾ, ਮੈਂ ਝੂਠ ਤਾਂ ਨਹੀਂ ਬੋਲਦਾ ਨਾ, ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ, ਇਹ ਦੱਸੋ ਵੀ ਕਮਾਲ ਹੈ। ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ, ਆਪਾਂ ਬੁਲਾਉਂਦੇ ਨੂੰ ਵਿਆਹ 'ਚ ਵੀ ਨਹੀਂ ਯਾਰ, ਪਰ ਬਾਕੀ ਗੁੱਸੇ ਹੋ ਜਾਣਗੇ ਯਾਰ, ਛੱਡ ਪਰੇ। ਫਿਰ ਕਹਿੰਦੇ ਨਹੀਂ ਤਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ, ਤੇ ਸਾਨੂੰ ਥੱਲੇ ਲਈ ਲਈ ਫਿਰ, ਤੇ ਸਾਨੂੰ ਵੀ ਠਾ ਲਓ ਤਾਂ ਫਿਰ। ਇੰਨਾ ਗੱਲਾਂ ਕਰਕੇ ਉਹ ਮੈਥੋਂ ਲੱਗਦੇ ਨੇ ਵੀ ਇਹ ਤਾਂ ਬੜਾ ਸੱਚ ਬੋਲਦਾ ਯਾਰ। ਮੈਂ ਬੋਲੂੰਗਾ, ਮੈਂ ਤਾਂ ਮੈਂ ਤਾਂ ਬੋਲੂੰਗਾ। ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਵਰਤਾਂ ਤੇ ਭੁੱਖ ਹੜਤਾਲਾਂ ਤੇ ਬੈਠੀ ਹੋਵੇ, ਜਨਤਾ ਧਰਨਿਆਂ ਤੇ ਬੈਠੀ ਹੋਵੇ, ਤੇ ਇਹ ਇਹਨਾਂ ਦੇ ਗੁਰਛਰਲੇ ਉਡਾਈ ਜਾਂਦੇ ਹੋਣ, ਇਹਨਾਂ ਦੀਆਂ ਵੀਡੀਓ ਇਹੋ ਜਿਹੀਆਂ ਆਉਂਦੀਆਂ ਹੋਣ, ਫਿਰ ਲੋਕਾਂ ਨੂੰ ਦੁੱਖ ਹੁੰਦਾ। ਮਹਾਤਮਾ ਗਾਂਧੀ ਜੀ, ਉਹਨਾਂ ਕੋਲੇ ਕੁੜਤਿਆਂ ਦੀ ਕਮੀ ਨਹੀਂ ਸੀ, ਵੀ ਉਹਨਾਂ ਕੋਲ ਕੁੜਤੇ ਨਹੀਂ ਹੈਗੇ ਸੀ। ਟਾਟਾਜ਼ ਬਿਰਲਾਜ਼ ਉਸ ਵੇਲੇ ਬਹੁਤ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ 'ਚ, ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ ਅੱਸੀ ਪਰਸੈਂਟ ਦੇਸ਼ ਵਾਸੀਆਂ ਦੇ ਤਨ ਤੇ ਕੱਪੜਾ ਹੈ ਨਹੀਂ, ਤਾਂ ਉਹਨਾਂ ਨੇ ਆਪਣਾ ਕੁੜਤਾ ਉਤਾਰਤਾ ਸੀ। ਇਹ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗੇ, ਕੋਈ ਗੱਲ ਨਹੀਂ।
ਸੋ ਘੱਟੋ ਘੱਟ ਜੇ ਤੁਸੀਂ ਲੋਕਾਂ ਦਾ ਦੁੱਖ ਸਹਾਰ ਨਹੀਂ ਸਕਦੇ, ਉਹਨਾਂ ਦੁੱਖ ਦੁੱਖ ਵਰਗਾ ਮੂੰਹ ਤਾਂ ਬਣਾ ਲਓ ਵੀ ਹਾਂ ਯਾਰ ਤੁਹਾਡੇ ਨਾਲ ਆ। ਜੇ ਖੁਸ਼ੀ ਨਹੀਂ ਦੇ ਸਕਦੇ, ਘੱਟੋ ਘੱਟ ਤੰਗ ਤਾਂ ਨਾ ਕਰੋ। ਸੋ ਇਸ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ ਨੂੰ ਰੋਜ਼, ਪਰ ਤੁਸੀਂ ਵੀ ਬਹੁਤ ਅਬਜ਼ਰਵ ਕਰਦੇ ਹੋ। ਪਬਲਿਕ ਬਹੁਤ ਵੱਡੀ ਹੈ ਜੀ। ਤੁਸੀਂ ਵੀ ਜਦੋਂ ਆਉਣਗੇ ਤੁਹਾਡੇ ਕੋਲ, ਤੁਸੀਂ ਪੁੱਛੋਗੇ ਭਾਈ ਵੀ ਇੰਨੇ ਸਾਲ ਤਾਂ ਤੁਹਾਡੇ ਟੈਨਿਓਰ 'ਚ ਹੀ ਲੰਘ ਗਏ ਸਾਡੇ, ਉਦੋਂ ਕਿਉਂ ਨਹੀਂ ਹੋਇਆ ਫਿਰ ਕੰਮ ਇਹ? ਕਈਆਂ ਦਾ ਕੰਮ ਹੀ ਇਹ ਹੈ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ, ਮੈਂ ਪਤਾ ਨਹੀਂ ਕੀ ਮਾੜਾ ਕਰਤਾ। ਮੈਂ ਤਾਂ ਪੜ੍ਹਦਾ ਤੜਕੇ ਉੱਠ ਕੇ, ਚਲੋ ਜੀ ਮੈਨੂੰ ਗਾਲਾਂ, ਅੱਛਾ ਚਲੋ ਦੇ ਦੋ, ਦੇ ਜੋ, ਕੀ ਫਰਕ ਪੈਂਦਾ? ਜੋ ਉਖਲੀ 'ਚ ਸਿਰ ਦਿੱਤਾ ਫਿਰ ਮੋਹਲਿਆਂ ਦਾ ਕੀ ਡਰ, ਠੀਕ ਹੈ ਨਾ? ਜਿੰਨੇ ਚਿਰ ਪਬਲਿਕ, ਜਿੰਨੇ ਚਿਰ ਲੋਕ, ਜਿੰਨੇ ਚਿਰ ਪੰਜਾਬੀ ਮੇਰੇ ਨਾਲ ਨੇ, ਮੈਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ, ਜੋ ਮਰਜ਼ੀ ਕਹੀ ਜਾਓ। ਇਹ ਤਾਈਓ ਹੀ ਕੱਢਦੇ ਆ ਗਾਲਾਂ ਜਾਂ ਮੈਨੂੰ ਮਾੜਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਹਨਾਂ ਦੇ ਧੀਆਂ ਪੁੱਤਾਂ ਕੋਲੇ ਹੋਣੀਆਂ ਚਾਹੀਦੀਆਂ ਸੀ, ਉਹ ਸਾਡੇ ਕੋਲੇ ਆ ਗਈਆਂ। ਬਸ ਆਹੀ ਫਰਕ ਹੈ ਬਸ ਇਹਨਾਂ ਨੂੰ ਵੀ ਇਹ ਕਿਉਂ ਬਹਿ ਗਏ ਯਾਰ, ਇਹ ਤਾਂ ਸਾਡੇ ਧੀਆਂ ਪੁੱਤਾਂ ਵਾਸਤੇ ਰਿਜ਼ਰਵ ਰੱਖੀਆਂ ਹੋਈਆਂ ਸੀ। ਗਾਹਾਂ ਪੁੱਤ, ਭਤੀਜੇ, ਸਾਲੇ, ਜੀਜੇ, ਗਾਹਾਂ ਦੀ ਗਾਹਾਂ ਚੱਲੀ ਜਾਂਦਾ ਕੰਮ। ਆਪਾਂ ਤਾਂ ਹੱਥ ਖੜੇ ਕਰਤੇ ਸੀਗੇ ਪਬਲਿਕ ਨੇ ਤਾਂ ਵੀ ਇਹੀ ਆਇਆ ਕਰਨਗੇ ਬਸ, ਵੀ ਹੁਣ ਕਰੀਏ ਕੀ, ਇਹੀ ਆਉਂਦੇ ਹੁੰਦੇ ਨੇ, ਇਹੀ ਆਇਆ ਕਰਨਗੇ। ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸੁਮੱਤ ਬਖਸ਼ਤੀ, ਕਹਾ ਚਲੋ ਯਾਰ ਕੁਛ ਬਸ। ਮੈਂ ਵੀ ਆਪਦਾ ਕਰੀਅਰ ਛੱਡ ਕੇ ਹੀ ਆਇਆ ਜੀ। ਮੈਂ ਪੈਸੇ ਕਮਾਉਣੇ ਹੁੰਦੇ, ਮੈਂ ਉੱਧਰ ਬਥੇਰੇ ਕਮਾਈ ਜਾਂਦਾ ਸੀ, ਮੈਨੂੰ ਕੀ ਲੋੜ ਸੀ? ਨਾਲੇ ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ, ਇਹੀ ਤਾੜੀਆਂ ਮਾਰਦੇ ਸੀ, ਤੇ ਨਾਲੇ ਬੱਲੇ ਬੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ, ਉਹੀ ਟੀਵੀ ਚੈਨਲ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਪੰਜਾਬ ਦੀ ਸ਼ਾਨ। ਹੁਣ ਉਹੀ ਚੈਨਲ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ, ਬਹੁਤ ਬੰਦਾ ਮਾੜਾ ਹੈ, ਕਿਉਂਕਿ ਮੈਂ ਉਦੋਂ ਇਹਨਾਂ ਦੇ ਕੁਰਸੀਆਂ ਨੂੰ ਖਤਰਾ ਨਹੀਂ ਸੀ ਨਾ। ਸਮਝ ਗਏ ਹੋਗੇ ਕਿਹੜਾ ਚੈਨਲ ਹੈ। ਉਹ ਉੱਥੇ ਖੜੇ ਵੀ ਹੋਣੇ, ਉਹ ਦਿਖਾਉਣੇ ਨਹੀਂ, ਇਹ ਨਹੀਂ ਦਿਖਾਉਂਦੇ, ਇਹ ਕੱਟ ਦੇਣਗੇ ਕਿ ਇਹ ਕੱਟ ਦੋ, ਇਹ ਕੱਟ ਦੋ, ਜੇ ਥੋੜਾ ਜ਼ਿਆਦਾ ਸੱਚ ਹੈ ਕੱਟ ਦੋ। ਸੋ ਪਤਾ ਕੀ ਹੈ, ਜਿਹੜਾ ਸੁਨਿਆਰਾ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਸਕਦਾ, ਪਰ ਤਾਂਬੇ ਤੇ ਪਿੱਤਲ ਨੂੰ ਸੋਨਾ ਨਹੀਂ ਬਣਾ ਸਕਦਾ। ਬਥੇਰੀ ਤਾਰੀਫ ਕਰਕੇ ਦੇਖ ਲਈ ਉਹਨਾਂ ਨੇ ਆਪਦੇ ਮਾਲਕਾਂ ਦੀ, ਉਹ ਚੈਨਲ ਵਾਲਿਆਂ ਨੇ, ਨਹੀਂ ਬਣਾ ਸਕੇ ਉਹ ਕੁਛ। ਕੋਈ ਜਦੋਂ ਕਾਬਲੀਅਤ ਹੀ ਹੈ ਨਹੀਂ, ਕੀ ਕਰੀਏ ਫਿਰ ਹੁਣ? ਬਥੇਰੇ ਲੇਖ ਲਿਖ ਕੇ ਦੇਖ ਲਏ ਅਖਬਾਰਾਂ ਨੇ ਵੀ ਆਹ ਹਾ ਹਾ ਇਹੀ ਆਉਣਗੇ ਹੁਣ ਤਾਂ ਪੱਚੀ ਸਾਲ, ਪਤਾ ਨਹੀਂ ਕੀ। ਅੱਜ ਪੱਚੀ ਬੰਦੇ ਆਏ ਨਹੀਂ ਬਾਈ, ਅੱਜ ਪੱਚੀ ਬੰਦੇ ਆਏ ਨਹੀਂ।
ਇਹ ਕੁਦਰਤ ਹੈ ਜੀ, ਪਰਮਾਤਮਾ। ਉਹਨੂੰ ਸਮਝਦੇ ਕੱਖ ਨਹੀਂ ਹੈ। ਉਹ ਕਹਿੰਦੇ ਲੈ ਰੱਬ ਕੀ ਹੈ, ਉਹਦੇ ਨਾਲ ਤਾਂ ਮੱਥਾ ਲਾਈ ਬੈਠੇ ਨੇ। ਫਿਰ ਉਹ ਦਿਖਾਉਂਦਾ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਜੀ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ। ਰੱਬ ਜਦੋਂ ਮਾਰਦਾ ਮੱਤ ਮਾਰਦਾ। ਫਿਰ ਮੱਤ ਵੱਜ ਜਾਂਦੀ ਹੈ, ਪਤਾ ਨਹੀਂ ਕੀ ਹੋ ਜਾਂਦਾ ਕੁਦਰਤੀ। ਪਰ ਲੋਕ ਆਪੇ ਕਹਿਣ ਲੱਗੇ ਚੰਗਾ ਭਲਾ ਘਰ ਸੀ ਯਾਰ, ਦੇਖ ਲੈ ਦਿਨਾਂ 'ਚ ਹੀ ਉੱਜੜ ਗਿਆ। ਆਪਾਂ ਪਿੰਡਾਂ 'ਚ ਵੀ ਆਪਾਂ ਕਹਿੰਦੇ ਰਹਿੰਦੇ, ਦੇਖਦੇ ਹਾਂ ਕੋਈ ਮਾੜਾ ਮਾੜੀ ਔਲਾਦ ਨਿਕਲਿਆ ਹੋਵੇ ਵੀ ਕਿੰਨਾ ਵਧੀਆ ਘਰ ਸੀ, ਦੇਖ ਲੈ ਦਿਨਾਂ 'ਚ ਹੀ ਉਜਾੜਤਾ ਬਈ। ਮੱਤ ਵੱਜ ਜਾਂਦੀ ਹੈ ਫਿਰ। ਸੋ ਤੁਸੀਂ ਅੱਜ ਨਵੀਆਂ ਨੌਕਰੀਆਂ ਲੈ ਕੇ ਚੱਲੇ ਹੋ। ਜਦੋਂ ਤੁਹਾਡੇ ਕੋਲੇ ਕੋਈ ਬੰਦਾ ਆਊਗਾ, ਕਿਸੇ ਵੀ ਪੋਸਟ ਤੇ ਬੈਠੇ ਹੋਵੋਗੇ, ਬੜੀ ਉਮੀਦ ਨਾਲ ਆਊਗਾ। ਕੋ ਤੁਹਾਡੇ ਉਸ ਫਾਰਮ ਤੇ ਸਾਈਨ ਕਰਨ ਨਾਲ ਜਾਂ ਤੁਹਾਡੇ ਉਹਨੂੰ ਕੋਈ ਆਪਦੇ ਦਸਤਖਤਾਂ ਨਾਲ ਜਾਂ ਮੋਹਰ ਲਾ ਕੇ ਕੀ ਪਤਾ ਉਹਦੀ ਜ਼ਿੰਦਗੀ 'ਚ ਕਿੱਡਾ ਵੱਡਾ ਬਦਲਾਅ ਆ ਸਕਦਾ ਹੈ। ਤੇ ਇੱਥੇ ਮੈਨੂੰ ਮਿਲਦੇ ਰਹਿੰਦੇ ਜੀ। ਇਹ ਮੇਰੀ ਐਸੇ ਜਗ੍ਹਾ ਤੇ ਤੀਜੀ ਨੌਕਰੀ ਹੈ ਜੀ ਇੱਕੋ ਸਾਲ 'ਚ। ਪਹਿਲਾਂ ਪਟਵਾਰੀ ਬਣਿਆ, ਫਿਰ ਕਹਿੰਦਾ ਮੈਂ ਐਸਡੀਓ ਬਣ ਗਿਆ, ਫਿਰ ਮੈਂ ਡੀਐਸਪੀ ਦੀ ਭਰਤੀ ਦਾ ਦੇਤਾ ਐਗਜ਼ਾਮ, ਮੈਂ ਪਾਸ ਹੋ ਗਿਆ। ਇੱਕੋ ਸਾਲ 'ਚ ਤਿੰਨ ਤਿੰਨ ਮੌਕੇ, ਕਿੱਥੇ ਸੱਤਰ ਸਾਲ 'ਚ ਇੱਕ ਵੀ ਨਹੀਂ ਮਿਲਿਆ। ਜੇ ਮੌਕੇ ਮਿਲਦੇ ਵੀ ਸੀ ਆਪਦਿਆਂ ਨੂੰ, ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ। ਸੇਮ ਦੇਖ ਲਿਓ ਤੁਸੀਂ, ਸਾਰੇ ਹੀ ਆਪਣੇ ਆਪਣੇ ਲਾਏ ਹੋਏ ਨੇ। ਔਰ ਵੱਡੇ ਅਹੁਦੇ ਤਾਂ ਬਿਲਕੁਲ ਹੀ ਨਹੀਂ ਮਿਲਦੇ ਸੀ, ਚਪੜਾਸੀ ਰੱਖਦੇ ਸੀ ਆਪਾਂ ਤਾਂ। ਜਦ ਕਲਾਸ ਚਾਰ ਦੀ ਕੋਈ ਨੌਕਰੀ ਦੇ ਦਿਓ ਇਹਨਾਂ ਨੂੰ। ਕੱਲ ਪਰਸੋਂ ਮੈਂ ਪੜ੍ਹਿਆ ਕਿਸੇ ਦਾ, ਮੈਂ ਪੋਸਟ ਆਈ ਮੇਰੇ ਕੋਲ ਕਿ ਲਵ ਲਵਪ੍ਰੀਤ ਸ਼ਾਇਦ ਉਹਦਾ ਨਾਮ ਮੁੰਡੇ ਦਾ, ਲਵਪ੍ਰੀਤ ਸਿੰਘ ਬਣਿਆ ਐਸਡੀਐਮ। ਮਾਪਿਆਂ ਦਾ ਸੁਪਨਾ ਹੋਇਆ ਪੂਰਾ। ਅੱਖਾਂ ਨਮ ਕਰਕੇ ਪਿਤਾ ਜੀ ਨੇ ਕਿਹਾ, ਸ਼ੁਕਰ ਹੈ ਆਮ ਘਰਾਂ ਦੇ ਲੋਕਾਂ ਨੂੰ ਪੰਜਾਬ ਸਰਕਾਰ ਨੌਕਰੀਆਂ ਦੇਣ ਲੱਗੀ। ਨਹੀਂ ਆਪਾਂ ਨੂੰ ਕਿੱਥੇ ਐਸਡੀਐਮ ਜੱਜ ਵਾਲੇ ਪਾਸੇ ਲੈ ਕੇ ਜਾਂਦੇ ਸੀ, ਆਪਾਂ ਤਾਂ ਪਰਲੇ ਪਾਸੇ ਮੋੜ ਦਿੰਦੇ ਸੀ, ਚਲੋ ਚਲੋ ਸ਼ਾਬਾਸ਼, ਨਾਰੇ ਲਾਇਆ ਕਰੋ, ਜਿੰਦਾਬਾਦ ਮੁਰਦਾਬਾਦ, ਚਲੋ ਸ਼ਾਬਾਸ਼। ਸੋ ਆਮ ਘਰਾਂ ਦੇ ਲੋਕਾਂ ਧੀਆਂ ਧੀਆਂ ਪੁੱਤਾਂ 'ਚ ਵੀ ਬਹੁਤ ਟੈਲੈਂਟ ਹੈ, ਮੌਕਾ ਤਾਂ ਮਿਲੇ ਨਾ। ਹੁਣ ਮੌਕਾ ਮਿਲ ਰਿਹਾ ਤਾਂ ਸਾਰੇ ਮੰਤਰੀ ਸਾਹਿਬਾਨ, ਸਾਡੇ ਸਾਡੇ ਅਫਸਰ ਸਾਹਿਬਾਨ ਸਾਰੇ ਬੈਠੇ ਨੇ, ਸੰਬੰਧਿਤ ਮਹਿਕਮਿਆਂ ਦੇ ਸਾਰੇ, ਇਹ ਮਿਹਨਤਾਂ ਕਰਦੇ ਨੇ। ਫਿਰ ਕੇਸ ਕੇਸ ਲੜਨ ਵੀ ਕਈ ਵਾਰੀ ਕੋਰਟ ਜਾਣਾ ਪੈਂਦਾ ਇਹਨਾਂ ਨੂੰ ਵੀ ਆਪ ਮਹਿਕਮੇ ਵੱਲੋਂ। ਸੋ ਟੀਮ ਐਫਰਟ ਹੈ, ਕੋਈ ਇਹ ਨਾ ਕਹੋ ਕਿ ਇਕੱਲਾ ਭਗਵੰਤ ਮਾਨ ਇਹ ਕਰ ਰਿਹਾ। ਮੈਂ ਮੈਂ ਤਾਂ ਸਿਰਫ ਇਹ ਕਹਿਣਾ ਕਿ ਅਸੀਂ ਇਸ ਧਰਤੀ ਸਾਡੀ ਇੰਨੀ ਸੁਲੱਖਣੀ ਹੈ, ਇੰਨੀ ਭਾਗਾਂ ਵਾਲੀ ਹੈ ਕਿ ਇਸ ਧਰਤੀ ਤੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ, ਚਾਹੇ ਬਾਹਰੋਂ ਆਇਆ ਹੋਵੇ, ਪਰਦੇਸੀ ਹੋਵੇ, ਜੋ ਮਰਜ਼ੀ ਹੋਵੇ। ਇਹ ਧਰਤੀ ਕਿਸੇ ਨੂੰ ਭੁੱਖਾ ਨਹੀਂ ਮਾਰਦੀ। ਇਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ। ਇੱਥੇ ਹੱਕ ਨਹੀਂ ਮਾਰੇ ਜਾ ਸਕਦੇ ਕਿਸੇ ਦੇ। ਇਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ, ਪੀਰਾਂ ਫਕੀਰਾਂ ਪੈਗੰਬਰਾਂ ਦੀ ਧਰਤੀ ਹੈ। ਸੋ ਆ ਹੁਣ ਤੁਸੀਂ ਦੇਖ ਰਹੇ ਹੋਵੋਗੇ, ਪਿਛਲੇ ਦਸ ਕੁ ਦਿਨਾਂ ਤੋਂ ਸਿਲਸਿਲਾ ਚੱਲ ਰਿਹਾ, ਸਾਡੇ ਮੁੰਡੇ ਜਿਹੜੇ ਬਾਹਰ ਗਏ ਉਹਨਾਂ ਨੂੰ ਬਾਹਰ ਇੱਧਰ ਨੂੰ ਵਾਪਸ ਭੇਜ ਰਹੇ ਆ। ਉਹਨਾਂ ਨੂੰ ਵੀ ਮੈਂ ਗਿਆ ਸੀ ਅੰਮ੍ਰਿਤਸਰ ਮਿਲਣ, ਤੇ ਸੱਠ ਸੱਠ ਸੱਤਰ ਸੱਤਰ ਲੱਖ ਰੁਪਈਆ ਲੱਗ ਗਿਆ, ਜ਼ਮੀਨਾਂ ਵਿਕ ਗਈਆਂ, ਤੇ ਫਿਰ ਵੀ ਮੌਤ ਦੇ ਮੂੰਹ ਰਾਹੀਂ ਲੰਘਣਾ, ਜਿਹੜਾ ਜੰਗਲਾਂ ਜੁੰਗਲਾਂ ਵਿੱਚ ਦੀ, ਸਮੁੰਦਰਾਂ ਵਿੱਚ ਦੀ। ਕੋਈ ਬਹੁਤ ਵੱਡੀ ਉਹ ਮਜਬੂਰੀ ਹੋਊਗੀ ਜਿਹੜੇ ਘਰੋਂ ਕਿਸੇ ਨੇ ਪੈਰ ਪੱਟਿਆ ਹੋਊਗਾ। ਤਾਂ ਇਸੇ ਕਰਕੇ ਹੀ ਮੈਂ ਬਹੁਤ ਚਿਰ ਪਹਿਲਾਂ ਕੈਸਟਾ ਸੀਡੀਜ਼ ਦੇ ਵਿੱਚ ਵੀ ਇਹੀ ਕਹਿੰਦਾ ਸੀਗਾ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ, ਗੋਰਿਆਂ ਕੋਲ ਹੀ, ਫਿਰ ਉਹਨਾਂ ਨੂੰ ਕੱਢਣ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਵਰਗੇ, ਫਿਰ ਅਸੀਂ ਇਹੋ ਜਿਹੇ ਹੀਰੇ ਕਿਉਂ ਮਰਵਾ ਲਏ ਫਿਰ?